ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ channel Guru Nanak cloth house Maisar Khana ਦੇ ਵਿੱਚ ਤੁਹਾਡਾ। ਤੇ ਅੱਜ ਨਿਊ ਕਲੈਕਸ਼ਨ ਆਪਾਂ ਜਿਹੜੀ ਲੈ ਕੇ ਆਏ ਆ, ਬਹੁਤ ਸੋਹਣੀ ਵੈਰਾਈਟੀ ਹੈ। ਅੱਜ ਆਪਾਂ ਵੈਲਵਟ ਕੋਟਰੇ ਜਿਹੜੀ ਲੈ ਕੇ ਆਏ ਆ ਤੁਹਾਡੇ ਵਾਸਤੇ, ਨਿਊ ਸਟੱਫ ਹੈ ਤੇ ਬਹੁਤ ਹੀ ਸੋਹਣੇ ਇਹਦੇ ਡਿਜ਼ਾਈਨ ਨੇਗੇ। ਤੇ ਜਿਹੜੇ ਆਪਣੇ ਚੈਨਲ ਦੇ ਉੱਤੇ ਨਵੇਂ ਭੈਣ ਭਰਾ ਆਉਂਦੇ ਨੇ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। ਜਿਹੜੀ ਆਪਣੀ ਸ਼ਾਪ ਹੈ, District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ, ਜਿੱਥੇ ਇੱਕ ਆਪਣੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ ਤੇ dera baba punjab das ਦੇ ਨੀਅਰ ਹੈ। ਤੇ ਆਪਾਂ ਆਪਦਾ ਨੰਬਰ ਜਿਹੜਾ ਇੱਕ ਫੋਨ ਦੇ ਉੱਤੇ ਦਿੰਦੇ ਹੁੰਦੇ ਆ, ਜਿਹੜਾ WhatsApp ਵਾਲਾ ਨੰਬਰ ਹੁੰਦਾ ਹੈ। ਤੁਸੀਂ ਜਿਹੜਾ ਆਰਡਰ ਪਾਉਣਾ ਉਹ ਵੀ ਇਸੇ ਨੰਬਰ ਦੇ ਉੱਤੇ ਆਪਣਾ ਪਾਉਣਾ ਹੈ। ਤੇ ਇੱਕ ਸੂਟ ਅਸੀਂ ਬਾਏ ਨਹੀਂ ਕਰਦੇ, ਦੋ ਸੂਟਾਂ ਤੋਂ ਆਪਣੀ ਸਟਾਰਟਿੰਗ ਹੈ। ਤੁਸੀਂ ਦੋ ਸੂਟ ਸਾਡੇ ਕੋਲੋਂ ਮੰਗਵਾ ਸਕਦੇ ਹੋ। ਤੇ ਨਵੇਂ ਚੈਨਲ ਤੇ ਆਉਣ ਵਾਲੇ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਜਦੋਂ ਅਸੀਂ ਸੋਹਣੀਆਂ ਸੋਹਣੀਆਂ ਵੀਡੀਓ ਪਾਉਂਦੇ ਹਾਂ, ਉਹਨਾਂ ਦਾ ਨੋਟੀਫਿਕੇਸ਼ਨ ਜਿਹੜਾ ਹੈਗਾ ਤੁਹਾਨੂੰ ਜਦੀ ਮਿਲ ਜਾਇਆ ਕਰੂਗਾ। ਆਪਾਂ ਅੱਜ ਕਾਟਰੇਜ ਵੈਲਵਟ ਲੈ ਕੇ ਆਏ ਹਾਂ। ਰੇਟ ਆ ਸਾਡੇ ਵਾਜਬ ਹੁੰਦੇ ਨੇ, ਕਿਉਂਕਿ ਪਿੰਡ ਦੇ ਵਿੱਚ ਆਪਣਾ ਕੰਮ ਹੈ ਤੇ ਬਹੁਤ ਸਾਡਾ ਬਾਜ਼ਾਰਾਂ ਨਾਲੋਂ, ਮਾਰਕੀਟਾਂ ਨਾਲੋਂ ਬਹੁਤ ਘੱਟ ਰੇਟ ਹੁੰਦਾ। ਤੇ ਆਪਾਂ ਵੀਡੀਓ ਕਰਦੇ ਹਾਂ ਸ਼ੁਰੂ, ਸਾਰੇ ਜਣੇ ਰਲ ਕੇ ਦੇਖਦੇ ਹਾਂ। ਸੋਹਣੇ ਸੋਹਣੇ ਸੂਟ ਆਪਣੇ ਕੋਲੇ ਆਏ ਨੇ ਤੇ ਨੰਬਰ ਦੇ ਉੱਤੇ ਤੁਸੀਂ ਇਸੇ ਦੇ ਉੱਤੇ WhatsApp ਚੱਲਦਾ, ਇਸੇ ਦੇ ਉੱਤੇ ਤੁਸੀਂ ਆਰਡਰ ਪਾਉਣੇ ਆ। ਤੇ ਅੱਜ ਦਾ ਜਿਹੜਾ ਸਟੱਫ ਹੈ, ਇਹ ਆਪਾਂ ਆਲ ਓਵਰ ਕਾਟਰੇਜ ਦੇ ਵਿੱਚ ਲੈ ਕੇ ਆਏ ਆ। ਸਟੱਫ ਤੁਹਾਨੂੰ ਮੈਂ ਦਿਖਾਉਣੀ ਆ ਜ਼ੂਮ ਕਰਕੇ ਨੇੜੇ ਤੋਂ। ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਤੇ ਸਾਰੇ ਜਣੇ ਨੇ ਰਲ ਕੇ ਦੇਖਣੀ ਹੈ। ਤੇ ਇਹਦਾ ਜਿਹੜਾ ਆਪਣਾ ਸਟੱਫ ਹੈ ਕਾਟਰੇਜ ਦਾ, ਇਹਦੇ ਵਿੱਚ ਇਸ ਤਰ੍ਹਾਂ ਜਿਵੇਂ ਕਾਟਰੇਜ ਦੇ ਵਿੱਚ ਲਾਈਨਾਂ ਹੀ ਹੁੰਦੀਆਂ ਨੇ, ਇਸ ਤਰ੍ਹਾਂ ਵੱਟਾਂ ਜਿਹੀਆਂ ਬਣੀਆਂ ਨੇ ਤੇ ਡਿਜ਼ਾਈਨ ਵੀ ਇਹਦੇ ਪੂਰੇ ਸਿਲੈਕਟ ਨੇ। ਕੱਪੜਾ ਪੂਰਾ ਹੈਵੀ ਕੁਆਲਿਟੀ ਦਾ ਤੇ ਨਿੱਘਾ ਨਿੱਘਾ ਕੱਪੜਾ, ਬਹੁਤ ਸੋਹਣੇ ਪ੍ਰਿੰਟ ਨੇ ਇਹਦੇ। ਤੇ ਇਹ ਸੂਟ ਜਿਹੜੇ ਅੱਜ ਦੇ ਹੈਗੇ ਨੇ ਸਾਰੇ ਆਪਾਂ ਸੂਟ ਤੁਹਾਨੂੰ ਸਾਡੇ ਕੋਲੇ ਸੇਲ ਲੱਗੀ ਹੋਈ ਹੈ, ਅੱਠ ਤੋਂ ਅੱਠ ਸੌ ਤੋਂ ਲੈ ਕੇ ਹਜ਼ਾਰ ਦੀ ਰੇਂਜ ਤੱਕ ਸਾਰੇ ਤੁਹਾਨੂੰ ਇਹ ਸੂਟ ਮਿਲਣਗੇ। ਸਾਡੇ ਕੋਲੋਂ ਸੂਟ ਮਿਲੂਗਾ ਸਿਰਫ ਤੁਹਾਨੂੰ ਇੱਕ ਪੰਜ ਸੌ ਰੁਪਏ ਦਾ ਸੂਟ ਮਿਲੂਗਾ। ਤੇ ਤੁਸੀਂ ਦੋ ਸੂਟਾਂ ਦਾ ਜਿਹੜਾ ਸਾਨੂੰ ਆਰਡਰ ਪਾਉਣਾ ਹੈ, ਇੱਕ ਸੂਟ ਅਸੀਂ ਨਹੀਂ ਤੁਹਾਨੂੰ ਭੇਜ ਦੇਗੇ ਅਸੀਂ, ਦੋ ਸੂਟਾਂ ਤੋਂ ਸਾਡੀ ਸਟਾਰਟਿੰਗ ਹੈਗੀ, ਤੁਸੀਂ ਦੋ ਸੂਟ ਹੀ ਬਾਏ ਕਰ ਸਕਦੇ ਹੋ ਸਾਡੇ ਕੋਲੋਂ। ਤੇ ਔਰੇਂਜ ਦੇ ਵਿੱਚ ਕੰਟਰਾਸਟ ਕੰਬੀਨੇਸ਼ਨ ਸੀਗਾ ਜਿਹੜਾ ਇਹਦਾ, ਬਹੁਤ ਪਿਆਰਾ ਸੀ, ਬੜਾ ਪਿਆਰਾ ਇਹਦਾ ਡਿਜ਼ਾਈਨ ਹੈ। ਅਗਲਾ ਡਿਜ਼ਾਈਨ ਆਪਣਾ ਬਲੈਕ ਦੇ ਵਿੱਚ ਆਇਆ। ਆ ਲਓ ਜੀ, ਇਹ ਸੂਟ ਜਿਹੜੇ ਕਾਟਰੇਜ ਵੈਲਵਟ ਦੇ ਨੇ, ਇਹ ਸਾਰੇ ਤੁਹਾਨੂੰ ਪੰਜ ਪੰਜ ਮੀਟਰ ਦੀ ਕੱਟ ਦੇ ਵਿੱਚ ਮਿਲਣਗੇ। ਇਹਦਾ ਜਿਹੜਾ ਸਰਪਲਸ ਦਾ ਸਰਪਲਸ ਦਾ ਕੱਪੜਾ, ਇਹ ਕਟਿੰਗ ਇਹਦੀ ਸਾਢੇ ਤਿੰਨ ਮੀਟਰ ਦੀ ਹੁੰਦੀ ਹੈ ਤੇ ਪੰਜ ਮੀਟਰ ਕੱਪੜਾ ਇਹ ਪੂਰਾ ਪ੍ਰੋਪਰ ਹੁੰਦਾ ਹੈ, ਪੰਜ ਮੀਟਰ ਤੋਂ ਉੱਪਰ ਹੀ ਆਉਂਦਾ, ਇਹ ਘਟਦਾ ਨਹੀਂ ਹੁੰਦਾ। ਤੇ ਸਾਢੇ ਤਿੰਨ ਮੀਟਰ ਦੀ ਕੱਟ ਦੇ ਵਿੱਚ ਹੈ ਕੱਪੜਾ ਤੇ ਇਹਦੇ ਕਲਰ ਡਿਜ਼ਾਈਨ ਵੀ ਬਹੁਤ ਪਿਆਰੇ ਨੇ। ਸਾਰੇ ਡਿਜ਼ਾਈਨ ਜਿਹੜੇ ਕੋਲੇ ਆਪਣੇ ਕੋਲੇ ਕਟਿੰਗ ਇਸ ਮਾਲ ਦੀ ਆਪਾਂ ਕੀਤੀ ਹੈ ਤੇ ਜਿਹੜੇ ਡਿਜ਼ਾਈਨ ਜਿਵੇਂ ਦਸ ਤੋਂ ਬਾਰਾਂ ਡਿਜ਼ਾਈਨ, ਪੰਦਰਾਂ ਡਿਜ਼ਾਈਨ ਆਪਣੇ ਕੋਲੇ ਆਏ ਨੇ, ਸਾਰੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਰਿਸ਼ਤੇਦਾਰੀਆਂ 'ਚ, ਕਿਉਂਕਿ ਸਾਡੇ ਰੇਟ ਵਾਜਬ ਹੁੰਦੇ ਨੇ। ਆਨਲਾਈਨ ਵੀ ਤੁਸੀਂ ਸੂਟ ਨੂੰ ਮੰਗਵਾ ਸਕਦੇ ਹੋ ਘਰ ਬੈਠ ਕੇ ਤੇ ਦੁਕਾਨ ਦੇ ਉੱਤੇ ਤੁਸੀਂ ਵਿਜ਼ਿਟ ਕਰਕੇ ਵੀ ਮੰਗਵਾ ਸਕਦੇ ਹੋ। ਕਲਰ ਡਿਜ਼ਾਈਨ ਸਿਲੈਕਟਡ ਜੇ ਹੁੰਦੇ ਨੇ। ਆਹ ਫੋਨ ਚੱਕਿਓ, ਫੋਨ ਆਈ ਜਾਂਦਾ।
ਇਹ ਬਹੁਤ ਸੋਹਣਾ ਫਲਾਰ ਹੈ ਇਹਦਾ ਲੈਮਨ ਦੇ ਨਾਲ, ਤੇ ਆਲ ਓਵਰ ਕੱਪੜਾ ਤੁਹਾਨੂੰ ਮਿਲੂਗਾ, ਆਲ ਓਵਰ ਦੇ ਵਿੱਚ ਸੂਟ ਮਿਲੂਗਾ। ਸਿਰਫ ਸਿਰਫ ਤੇ ਸਿਰਫ ਰੇਟ ਆਪਣੇ ਕੋਲੋਂ ਮਿਲੂਗਾ ਪੰਜ ਸੌ ਰੁਪਿਆ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਜਿਹੜਾ ਮਠਾੜੂ ਸ਼ਾਪ ਦੇ ਉੱਤੋਂ ਮਿਲੂਗਾ। ਸਾਡਾ Maisar khana ਜਿਹੜਾ ਪਿੰਡ ਹੈ, ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ Maisar khana ਦੇ ਵਿੱਚ ਦੋ ਦੁਕਾਨਾਂ ਨੇ ਸਾਡੇ ਕੋਲੇ, ਸ਼ਾਪ ਨੇ ਕੱਪੜੇ ਦੀਆਂ। ਤੇ ਜਿਹੜੀ ਸਾਡੀ ਸ਼ਾਪ ਹੈ ਇਹ Guru Nanak cloth house Maisar Khana ਵੱਜਦੀ ਹੈ। ਇੱਕ ਸਾਡੇ ਕੋਲੇ ਸ਼ਾਪ ਹੋਰ ਹੈ, ਸਾਡੇ ਦੋ ਸ਼ਾਪਾਂ ਨੇ Maisar khane ਪਿੰਡ ਦੇ ਵਿੱਚ। ਕਈ ਜਿਹੜੇ ਕਸਟਮਰ ਨਾ ਜਦੋਂ ਸਾਡੇ ਪਿੰਡ ਦੇ ਵਿੱਚ ਆ ਕੇ ਮੁੜ ਜਾਂਦੇ ਨੇ, ਉਹ ਬਾਅਦ ਚ ਮੈਨੂੰ ਫੋਨ ਕਰਦੇ ਨੇ, ਕਹਿੰਦੇ ਨੇ ਆਂਟੀ ਤੂੰ ਤਾਂ ਦੁਕਾਨ ਤੇ ਹੈ ਹੀ ਨਹੀਂ ਸੀ। ਤੇ ਮੈਂ ਇਸ ਕਰਕੇ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਦੋ ਸ਼ਾਪ ਨੇ ਪਿੰਡ ਦੇ ਵਿੱਚ, ਇੱਕ ਸ਼ਾਪ ਨਹੀਂ ਹੈਗੀ। ਇੱਕ ਮਠਾੜੂ ਸ਼ਾਪ ਹੈ, ਇੱਕ ਮਨਜਿੰਦਰ ਕਲਾਥ ਹਾਊਸ ਹੈ। ਸਾਡੇ ਦੋ ਸ਼ਾਪ ਨੇ Maisar khane ਦੇ ਵਿੱਚ। ਤੇ ਇਹ ਡਿਜ਼ਾਈਨ ਸੀਗਾ ਬਹੁਤ ਸੋਹਣਾ, ਇਹ ਲਾਈਟ ਲਾਈਟ ਜਿਹਾ ਸ਼ੇਡ ਹੈ, ਕੰਟਰਾਸਟ ਕੰਬੀਨੇਸ਼ਨ ਵੀ ਬੜਾ ਪਿਆਰਾ ਇਹਦਾ। ਆ ਲਓ ਜੀ, ਇਹ ਸਾਰੇ ਸੂਟ ਅੱਜ ਤੁਹਾਨੂੰ ਮਿਲਨੇ ਨੇ ਪੰਜ ਸੌ ਰੁਪਏ ਦੇ ਵਿੱਚ। ਇਹ ਆਪਣੇ ਕੋਲ ਸੇਲ ਲੱਗੀ ਹੋਈ ਹੈ ਤੇ ਆਲ ਓਵਰ ਸੂਟ ਮਿਲੂਗਾ। ਮੈਚਿੰਗ ਦਾ ਵੀ ਆਪਣੇ ਕੋਲੇ ਭੰਡਾਰ ਆਇਆ ਪਿਆ, ਤੁਸੀਂ ਮੈਚਿੰਗ ਵੀ ਸਾਡੇ ਕੋਲ ਲੈ ਸਕਦੇ ਹੋ, ਮੈਚਿੰਗ ਦਾ ਤੁਹਾਨੂੰ ਰੇਟ ਘੱਟ ਮਿਲੂਗਾ। ਕੌਣ ਸੀਗਾ?
ਉਹ ਕੁੜੀ ਸੀ ਪਿੰਡੋਂ, ਕਹਿੰਦੀ ਸ਼ਾਲ ਲੈਣੀ ਆ ਪਸ਼ਮੀਨੇ ਦੇ ਆਏ ਪਏ ਕਹਿੰਦੀ।
ਅੱਛਾ
ਤੇ ਸ਼ਾਲ ਮੈਂ ਕਿਹਾ ਵਾਧੂ ਆਏ।
ਅੱਛਾ ਅੱਛਾ, ਪਸ਼ਮੀਨੇ ਦੇ ਕਾ ਵਾਧੂ ਆਏ ਪਏ ਆ। ਆ ਲਓ ਜੀ,
ਹਾਂ ਕੁਛ।
ਅੱਜ ਦੇ ਜਿਹੜੇ ਡਿਜ਼ਾਈਨ ਨੇ ਸਾਰੇ ਧਮਾਕੇਦਾਰ ਡਿਜ਼ਾਈਨ ਨੇ। ਜਿਹੜੀ ਵੈਲਵਟ ਕੋਟਰੇਜ ਹੈ ਇਹ ਵਧੀਆ ਘਰ ਦੀ ਹੈ, ਸਾਡੇ ਕੋਲੇ ਦੇਸੀ ਮਾਲ ਅਸੀਂ ਬਹੁਤ ਘੱਟ ਸੇਲ ਕਰਦੇ ਹਾਂ। ਵਧੀਆ ਕੁਆਲਿਟੀ ਦੀ ਕੋਟਰੇਜ ਵੈਲਵਟ ਹੈ, ਸਿਰਫ ਰੇਟ ਮਿਲੂਗਾ ਤੁਹਾਨੂੰ ਪੰਜ ਸੌ ਰੁਪਿਆ। ਪੰਜ ਸੌ ਰੁਪਏ ਦੇ ਵਿੱਚ ਤੁਸੀਂ ਆਲ ਓਵਰ ਸੂਟ ਲੈ ਸਕਦੇ ਹੋ। ਜਿਹੜਾ ਅਸੀਂ ਕੋਟਰੇਜ ਵੈਲਵਟ ਦਾ ਸੂਟ ਤੁਹਾਨੂੰ ਦੇਵਾਂਗੇ ਮੈਚਿੰਗ ਵਾਲਾ, ਉਹਦਾ ਰੇਟ ਤੁਹਾਨੂੰ ਇਦੋਂ ਵੀ ਘਟਾ ਕੇ ਦੇਵਾਂਗੇ। ਤੇ ਇਹ ਜਿਹੜਾ ਸਾਡਾ ਰਿਟੇਲ ਦਾ ਰੇਟ ਹੈ ਪੰਜ ਸੌ ਰੁਪਿਆ ਸਾਡਾ ਰਿਟੇਲ ਦਾ ਰੇਟ ਹੈ। ਜਿਹੜੀਆਂ ਭੈਣਾਂ ਘਰੇ ਕੰਮ ਕਰਦੀਆਂ ਨੇ ਤੇ ਜਿਹਨੇ ਸੇਲ ਕਰਨ ਵਾਸਤੇ ਲੈਣਾ, ਉਹਦਾ ਸਾਡਾ ਹੋਲਸੇਲ ਦਾ ਰੇਟ ਅਲੱਗ ਤੋਂ ਹੋਊਗਾ। ਇਹ ਸਾਡਾ ਰਿਟੇਲ ਦਾ ਰੇਟ ਹੈ, ਇੱਕ ਸੂਟ ਦਾ ਰੇਟ ਪੰਜ ਸੌ ਰੁਪਿਆ। ਤੇ ਇਸੇ ਕਰਕੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਸਾਡੇ ਕੋਲੇ ਜਿਹੜੇ ਜਿਹੜੇ ਡਿਜ਼ਾਈਨ ਆਏ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਜਿੰਨੇ ਮਰਜ਼ੀ ਸੂਟ ਬਾਏ ਕਰ ਸਕਦੇ ਹੋ। ਆ ਲਓ ਜੀ।
ਆ ਲਓ ਜੀ, ਇਹ ਜਿਹੜਾ ਇਹਦੇ ਵਿੱਚ ਕਲਰ ਹੈ ਆਪਣਾ ਮੇਨ ਡਾਰਕ ਜਿਹਾ ਗ੍ਰੀਨ ਦੇ ਨਾਲ ਗਾਜਰੀ, ਰਾਣੀ ਕਲਰ, ਕਈ ਕਲਰਾਂ ਦਾ ਕੰਟਰਾਸਟ ਕੰਬੀਨੇਸ਼ਨ ਹੈ, ਬੜਾ ਪਿਆਰਾ। ਤੇ ਅਗਲਾ ਡਿਜ਼ਾਈਨ ਆਪਣੇ ਕੋਲੇ ਪੂਰਾ ਸੋਹਣਾ ਤੇ ਸਿਲੈਕਟਡ ਡਿਜ਼ਾਈਨ ਆਇਆ। ਇਹ ਸੂਟ ਸਾਰੇ ਅੱਜ ਦੇ ਜਿਹੜੇ ਹੈਗੇ ਨੇ, ਅੱਜ ਦੀ ਵੀਡੀਓ ਸਾਰੀ ਪੰਜ ਸੌ ਦੀ ਰੇਂਜ ਵਾਲੀ ਹੈ। ਪੰਜ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲੇ ਨੇਗੇ। ਆ ਲਓ ਜੀ, ਅਗਲਾ ਆ ਗਿਆ ਬਹੁਤ ਸੋਹਣਾ ਡਿਜ਼ਾਈਨ। ਕਾਟਰੇਜ ਵੈਲਵਟ ਦੇ ਸਾਰਾ ਸਟੱਫ ਹੈ ਇਹ, ਤੇ ਪੂਰੇ ਡਿਜ਼ਾਈਨ ਜਿਹੜੇ ਹੈਗੇ ਨੇ ਅੱਜ ਘੈਂਟ ਘੈਂਟ ਡਿਜ਼ਾਈਨ ਨੇਗੇ ਸਾਰੇ, ਤੇ ਸੂਟ ਨਹੀਂ ਛੱਡਣ ਵਾਲੇ। ਜਿਹੜੇ ਸਾਡੇ ਨੇੜੇ ਤੇੜੇ ਪਿੰਡਾਂ ਵਾਲੇ ਭੈਣ ਭਰਾ ਹੁੰਦੇ ਨੇ, ਜਿਨ੍ਹਾਂ ਨੇ ਸਾਡੀ ਦੁਕਾਨ ਤੇ ਵਿਜ਼ਿਟ ਇੱਕ ਦੋ ਦਿਨ ਲੱਗ ਜਾਂਦੇ ਨੇ, ਕਈ ਵਾਰੀ ਰੁਝੇਵੇਂ ਹੁੰਦੇ ਨੇ ਜ਼ਿੰਦਗੀ ਦੇ, ਕੰਮ ਧੰਦਾ ਬੰਦਾ ਕਰਦਾ ਤੇ ਲੇਟ ਫੇਟ ਹੋ ਜਾਂਦਾ। ਤੁਸੀਂ ਜਿਹੜਾ ਵੀ ਸੂਟ ਸਾਨੂੰ ਤੁਹਾਨੂੰ ਪਸੰਦ ਆ ਜਾਵੇ ਤੇ ਤੁਸੀਂ ਸਾਡੇ ਕੋਲੋਂ ਪੇਮੈਂਟ ਕਰਕੇ ਤੇ ਸੂਟ ਨੂੰ ਤੁਸੀਂ ਅਲੱਗ ਕਰਵਾ ਸਕਦੇ ਹੋ। ਅਸੀਂ ਤੁਹਾਡੀ ਸਲਿੱਪ ਲਾ ਕੇ ਇਦਾਂ ਹੀ ਅਸੀਂ ਕਰਦੇ ਹੁੰਦੇ ਹਾਂ। ਜਿਹੜੇ ਸਾਡੇ ਕਸਟਮਰ ਹੁੰਦੇ ਨੇ, ਉਹ ਸਾਡੇ ਕੋਲੋਂ ਅਲੱਗ ਕਰਵਾ ਲੈਂਦੇ ਨੇ। ਜਦੋਂ ਵੀ ਉਹਨਾਂ ਦਾ ਟਾਈਮ ਲੱਗਦਾ, ਉਹ ਸੂਟ ਸਾਡੇ ਕੋਲੋਂ ਲੈ ਜਾਂਦੇ ਨੇ ਆ ਕੇ। ਤੁਸੀਂ ਵੀ ਇਦਾਂ ਹੀ ਕਰਿਆ ਕਰੋ, ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਵੇ, ਤੁਸੀਂ ਸਾਡੇ ਕੋਲੋਂ ਪੇਮੈਂਟ ਕਰਕੇ ਤੇ ਤੁਸੀਂ ਸੂਟ ਨੂੰ ਬੁੱਕ ਕਰਵਾ ਸਕਦੇ ਹੋਗੇ। ਜਦੋਂ ਤੁਹਾਡਾ ਟਾਈਮ ਲੱਗੇ, ਤੁਸੀਂ ਆਪਦਾ ਸੂਟ ਫੜ ਕੇ ਲੈ ਜਾਇਆ ਕਰੋ, ਜਦੋਂ ਵੀ ਤੁਹਾਨੂੰ ਤੁਹਾਡਾ ਟਾਈਮ ਲੱਗਦਾ। ਤੇ ਆਹ ਲਓ ਜੀ, ਇਹਦਾ ਆ ਗਿਆ ਅਗਲਾ ਡਿਜ਼ਾਈਨ। ਅੱਜ ਦੇ ਸਾਰੇ ਡਿਜ਼ਾਈਨ ਜਿਹੜੇ ਬਹੁਤ ਸੋਹਣੇ ਤੇ ਬਹੁਤ ਪਿਆਰੇ ਡਿਜ਼ਾਈਨ ਨੇ। ਸਾਰਾ ਡਿਜੀਟਲ ਪ੍ਰਿੰਟ ਹੈ ਤੇ ਆਲ ਓਵਰ ਦਾ ਸਟੱਫ ਹੈ, ਆਲ ਓਵਰ ਕੋਟਰੇਜ ਦਾ ਸਟੱਫ ਹੈ, ਤੇ ਰੇਂਜ ਸਿਰਫ ਰਹਿਣ ਵਾਲੀ ਹੈ ਪੰਜ ਸੌ ਰੁਪਿਆ। ਪੰਜ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲੇ ਨੇ ਮਠਾੜੂ ਸ਼ਾਪ ਦੇ ਉੱਤੋਂ। ਆ ਲਓ ਜੀ, ਇਹ ਅਗਲਾ ਡਿਜ਼ਾਈਨ ਆ ਗਿਆ।
ਆ ਲਓ ਜੀ, ਟਾਈ ਡਾਈ ਵਾਲਾ ਡਿਜ਼ਾਈਨ, ਜਿਹੜਾ ਮਸ਼ਹੂਰ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬੜਾ ਪਿਆਰਾ ਹੈ। ਤੇ ਸੂਟ ਸਾਰੇ ਇਹੋ ਜਿਹੇ ਨੇ, ਕਿਹੜੇ ਨੂੰ ਸੋਹਣਾ ਕਹੀਏ ਤੇ ਕਿਹੜੇ ਨਾ ਕਹੀਏ, ਸਾਰੇ ਹੀ ਬੰਬ ਸੂਟ ਨੇਗੇ ਅੱਜ ਦੇ, ਤੇ ਸੂਟ ਨਹੀਂ ਛੱਡਣ ਵਾਲੇ। ਫਟਾਫਟ ਆਰਡਰ ਤੁਸੀਂ ਪਲੇਸ ਕਰਨਾ ਹੈ। ਆ ਲਓ ਜੀ, ਇਹ ਆ ਗਿਆ ਆਪਣਾ ਟਾਈ ਡਾਈ ਵਾਲਾ ਡਿਜ਼ਾਈਨ। ਕਈਆਂ ਕੋਲੇ ਤਾਂ ਬਹੁਤ ਸਾਰੇ ਇਹਦੇ ਨਾਲ ਦੁਪੱਟੇ ਮੈਚ ਕਰ ਜਾਣਗੇ, ਘਰੇ ਦੁਪੱਟੇ ਪਏ ਹੋਣਗੇ, ਕਈਆਂ ਕੋਲੇ ਸਲਵਾਰਾਂ ਪਈਆਂ ਹੋਣਗੀਆਂ। ਜੇ ਤੁਸੀਂ ਸ਼ਰਟ ਪੀਸ ਵੀ ਸਾਡੇ ਕੋਲੋਂ ਲਓਗੇ, ਸ਼ਰਟ ਪੀਸ ਵੀ ਅਸੀਂ ਤੁਹਾਨੂੰ ਇਹਦੇ ਚੋਂ ਦੇ ਦਾਂਗੇ, ਕਿਉਂਕਿ ਕਈ ਵਾਰੀ ਸਲਵਾਰ ਪਈ ਹੁੰਦੀ ਹੈ ਕਿਸੇ ਕੋਲੇ ਪਸ਼ਮੀਨੇ ਦੀ, ਕਿਸੇ ਕੋਲੇ ਕਿੱਦਾਂ ਪਈ ਹੁੰਦੀ ਹੈ। ਤੇ ਆਪਾਂ ਲਾਇਆ ਮੇਲਾ ਪੰਜ ਸੌ ਦੇ ਵਿੱਚ ਮੇਲਾ, ਤੇ ਮੇਲਾ ਤੁਸੀਂ ਲੁੱਟਣਾ ਹੈ ਪੰਜ ਸੌ ਦੇ ਵਿੱਚ, ਸਸਤੇ ਸਸਤੇ ਸੂਟ ਤੇ ਸੋਹਣੇ ਸੋਹਣੇ ਡਿਜ਼ਾਈਨ। ਵਾਓ, ਕਿਤਨਾ ਸੋਹਣਾ ਡਿਜ਼ਾਈਨ ਹੈ। ਆ ਲਓ ਜੀ, ਅਗਲਾ ਡਿਜ਼ਾਈਨ ਵੀ ਆਪਣਾ ਬਹੁਤ ਪਿਆਰਾ ਹੈ। ਇੱਕ ਤੋਂ ਇੱਕ ਘੈਂਟ ਡਿਜ਼ਾਈਨ ਨਿਕਲਦਾ ਹੈ। ਖੜ ਜਾ, ਕੋਈ ਗੱਲ ਨਹੀਂ। ਆ ਲਓ ਜੀ, ਫਰੋਜੀ ਦੇ ਨਾਲ ਕਾਫੀ ਸ਼ੇਡ ਕੰਟਰਾਸਟ ਕੰਬੀਨੇਸ਼ਨ, ਮੋਰ ਪੰਖੀ ਹੈ, ਪੀਕੌਕ ਕਲਰ ਹੈ ਇਹਦਾ, ਬੜਾ ਪਿਆਰਾ ਡਿਜ਼ਾਈਨ ਹੈ ਇਹਦਾ ਵੀ। ਆ ਲਓ ਜੀ, ਅਗਲਾ ਵੀ ਟਾਈ ਡਾਈ ਵਾਲਾ ਡਿਜ਼ਾਈਨ ਆ ਗਿਆ। ਇਹਦਾ ਅਲੱਗ ਤੋਂ ਡਿਜ਼ਾਈਨ ਹੈ, ਫਲਾਵਰ ਵਾਲਾ, ਉਹ ਹੋਰ ਟਾਈਪ ਦਾ ਸੀ ਤੇ ਇਹ ਵਾਲਾ ਡਿਜ਼ਾਈਨ ਜਿਹੜਾ ਹੋਰ ਟਾਈਪ ਦਾ। ਇਹ ਜਿਹੜੇ ਕਾਟੇਜ ਵੈਲਵਟ ਦੇ ਸੂਟ ਸੀਗੇ, ਇਹ ਸਾਰੇ ਪੰਜ ਸੌ ਦੀ ਰੇਂਜ ਵਾਲੇ ਨੇ, ਆਲ ਓਵਰ ਸਟੱਫ ਸੀਗਾ। ਇੱਕ ਮੈਂ ਅਗਲੀ ਵੀਡੀਓ ਲੈ ਕੇ ਆਉਂਗੀ, ਮੈਂ ਤੁਹਾਨੂੰ ਸਟੱਫ ਇੱਕ ਵਾਰੀ ਚੈੱਕ ਕਰਾ ਦਿਆਂ, ਫਿਰ ਵੀਡੀਓ ਹੋ ਜੂਗੀ ਲੰਬੀ। ਉਹਦਾ ਆਪਣਾ ਕਾਫੀ ਮਾਲ ਆਇਆ ਪਿਆ। ਆਪਣੇ ਕੋਲੇ ਆਏ ਨੇ ਇਹ ਵੈਲਵਟ ਦੇ ਸੂਟ, ਇਹ ਕਾਟਰੇਜ ਨਹੀਂ ਹੈਗੀ, ਇਹ ਵੈਲਵਟ ਦਾ ਸਟੱਫ ਹੈ ਤੇ ਇਹਦੇ ਨਾਲ ਸ਼ਾਲ ਹੈ। ਇਹਦੀ ਆਪਾਂ ਸੇਲ ਲਾਉਣੀ ਹੈ ਸਾਢੇ ਪੰਜ ਸੌ ਦੇ ਵਿੱਚ। ਇਹਦਾ ਆਲ ਓਵਰ ਸਟੱਫ ਹੈ। ਇਹ ਮੈਂ ਤੁਹਾਨੂੰ ਇੱਕ ਵਾਰੀ ਜਾਂਦੀ ਜਾਂਦੀ ਮਾੜਾ ਜਿਹਾ ਦਿਖਾ ਦੇਵਾਂ। ਇਹ ਵੀ ਆਲ ਓਵਰ ਦਾ ਸਟੱਫ ਮਿਲੂਗਾ, ਵੈਲਵਟ ਦਾ ਇਹਦਾ ਕੱਪੜਾ ਹੋਊਗਾ ਤੇ ਇਹਦੇ ਨਾਲ ਆਪਾਂ ਇੱਕ ਸਟਾਲ ਦੇਵਾਂਗੇ, ਸਟਾਲ। ਤੇ ਰੇਂਜ ਸਿਰਫ ਸੇਲ ਲਾਉਣੀ ਹੈ ਸਾਢੇ ਪੰਜ ਸੌ ਦੀ। ਇਹਦੇ 'ਚ ਬਹੁਤ ਘੈਂਟ ਘੈਂਟ ਡਿਜ਼ਾਈਨ ਆਏ ਨੇਗੇ ਤੇ ਮਾਲ ਆਪਣੇ ਕੋਲੇ ਕਾਫੀ ਆਇਆ ਪਿਆ। ਆਪਾਂ ਅਗਲੀ ਵੀਡੀਓ ਤੁਹਾਨੂੰ ਡਿਜ਼ਾਈਨ ਦੇ ਦਿਆਂਗੇ।
ਆ ਲਓ ਜੀ, ਇਹਦੇ ਨਾਲ ਬਹੁਤ ਸੋਹਣਾ ਸਟਾਲ ਹੈ, ਲੰਬਾ ਸਾਈਜ਼ ਹੈ ਤੇ ਆਲ ਓਵਰ ਸਟਾਫ ਹੋਊਗਾ, ਨਾਲ ਸ਼ਾਲ। ਸਾਢੇ ਪੰਜ ਸੌ ਸੇਲ ਲਾਵਾਂਗੇ, ਸਾਡਾ ਰਿਟੇਲ ਦਾ ਰੇਟ ਹੋਊਗਾ। ਜਿਹੜੇ ਭੈਣ ਭਰਾ ਨੇ ਸੇਲ ਕਰਨ ਵਾਸਤੇ ਲੈਣਾ ਹੈ ਤੇ ਉਹਦਾ ਸਾਡਾ ਰੇਟ ਅਲੱਗ ਤੋਂ ਹੋਊਗਾ, ਹੋਲਸੇਲ ਦਾ ਰੇਟ ਹੋਊਗਾ। ਇਹ ਸਾਡਾ ਸਾਢੇ ਪੰਜ ਸੌ ਦੀ ਅਸੀਂ ਸੇਲ ਲਾਈ ਹੈ, ਸਾਡਾ ਰਿਟੇਲ ਦਾ ਰੇਟ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆਈਆਂ ਪਈਆਂ ਮੈਚਿੰਗਾਂ, ਤੇ ਤੁਸੀਂ ਅਸੀਂ ਇੰਸਟਾਗ੍ਰਾਮ ਤੇ ਵੀ ਰੀਲ ਪਾਉਂਦੇ ਹੁੰਦੇ ਆ, ਸਾਡਾ Guru Nanak cloth house Instagram ਦਾ ਸਾਡਾ ਪੇਜ ਹੈ, ਤੁਸੀਂ ਉਹਨੂੰ ਵੀ ਫੋਲੋ ਫੋਲੋ ਕਰ ਲਿਓ ਤੇ ਤੁਸੀਂ ਉਹਦੇ ਤੇ ਸਾਡੀਆਂ ਰੀਲਾਂ ਹੁੰਦੀਆਂ ਨੇ, ਤੁਸੀਂ ਉਹ ਵੀ ਦੇਖਿਆ ਕਰੋ। ਸਾਡੇ ਇਹਦੇ ਵਿੱਚ ਜਿਹੜਾ ਮੈਚਿੰਗ ਹੈ, ਇਹਦੇ ਵਿੱਚ ਸਾਡਾ ਬਹੁਤ ਸਾਰਾ ਸਟਾਫ ਆਇਆ ਪਿਆ। ਸਟੈਪ ਬਾਈ ਸਟੈਪ ਤੁਹਾਨੂੰ ਸਾਰੀਆਂ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਸਾਨੂੰ ਤਹਿ ਦਿਲੋਂ ਪਿਆਰ ਕਰਦੇ ਹੋ। ਜਿਹੜੇ ਤੁਸੀਂ ਸਾਡੇ ਐਡੀ ਦੂਰੋਂ ਵਿਜ਼ਿਟ ਕਰਦੇ ਹੋ ਦੁਕਾਨ ਤੇ, ਅਸੀਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਪਿਆਰ ਕਰਦੇ ਹਾਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।